ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ। ਦੁੱਖ ਦਾਰੂ ਸੁਖ ਰੋਗ ਭਇਆ। ਇੱਕ ਹੋਰ ਤੁਕ ਏ, ਮਿੱਠਾ ਕਰਕੇ ਖਾਇਆ, ਮਿੱਠਾ ਕਰਕੇ ਖਾਇਆ ਪਿਆਰੇ, ਤਿਨ ਤਨ ਕੀਤਾ ਰੋਗ। ਇਹ ਸਾਰੀਆਂ ਗੁਰੂ ਕੀ ਬਾਣੀ ਦੀਆਂ ਨੇ, ਮੇਰੀ ਕੋਈ ਨਹੀਂ ਗੀ। ਸਾਧ ਸੰਗਤ ਜੀ, ਆਪਾਂ ਰੋਗੀ ਕਿਉਂ ਹੁੰਨੇ ਆ? ਵੈਸੇ ਤੇ ਦੋ ਤਰ੍ਹਾਂ ਦੇ ਰੋਗ ਨੇ, ਤਨ ਦੇ ਰੋਗ ਤੇ ਮਨ ਦੇ ਰੋਗ। ਦੋਵਾਂ ਨੂੰ ਵੱਖਰੇ ਨਹੀਂ ਸੰਪੂਰਨ ਰੂਪ ਚ ਕੀਤਾ ਜਾ ਸਕਦਾ, ਪਰ ਕੁਝ ਹੱਦ ਤੱਕ ਵੱਖਰੇ ਵੀ ਨੇ। ਮੁੱਖ ਰੂਪ ਚ ਤਨ ਦੇ ਰੋਗਾਂ ਦੀ ਗੱਲ ਹੈ, ਸਾਡਾ ਸਰੀਰ ਰੋਗੀ ਕਿਉਂ ਹੁੰਦਾ ਹੈ? ਭਾਵੇਂ ਇਹਦੇ ਵਿੱਚ ਕਈ ਕਾਰਨ ਨੇ, ਪਰ ਇੱਕ ਕਾਰਨ ਇਹਦੇ ਵਿੱਚ ਬਹੁਤ ਵੱਡਾ ਅੱਜ ਦੇ ਯੁੱਗ ਵਿੱਚ ਹੈ ਕਿ ਆਪਾਂ ਸੁੱਖ ਰਹਿਣੇ ਹੋ ਗਏ ਹਾਂ। ਇੱਥੇ ਮਿੱਠਾ ਕਰਕੇ ਖਾਇਆ ਤੋਂ ਮਤਲਬ ਇਹ ਹੈ ਕਿ ਅਸੀਂ ਸੁੱਖ ਰਹਿਣੇ ਹੋ ਗਏ ਹਾਂ। ਦੁੱਖ ਦਾਰੂ ਸੁੱਖ ਰੋਗ ਭਇਆ। ਕਿਵੇਂ ਆਪਾਂ ਸੁੱਖ ਰਹਿਣੇ ਕਿਵੇਂ ਹੋ ਗਏ ਹਾਂ? ਦੱਸ ਮੈਂ ਦਿੰਨਾ, ਸੋਚ ਤੁਸੀਂ ਲਿਓ ਜੇ। ਅੱਜ ਕੱਲ੍ਹ ਆਪਾਂ ਨੂੰ ਅਲਰਜੀ ਹੁੰਦੀ ਹੈ ਬਹੁਤ ਸਾਰੀ। 15-20 ਸਾਲ ਪਹਿਲਾਂ ਕਿਸੇ ਨੇ ਨਾਂ ਹੀ ਨਹੀਂ ਸੀ ਸੁਣਿਆ ਅਲਰਜੀ ਦਾ, ਕਿਉਂਕਿ ਉਦੋਂ ਏਅਰ ਕੰਡੀਸ਼ਨ ਹੀ ਨਹੀਂ ਸੀ ਹੁੰਦੇ। ਮੇਰੀ ਉਮਰ ਦੇ ਉਸ ਤੋਂ ਬਾਅਦ ਵਾਲੇ ਵੀ ਸਾਰੇ ਮਿੱਟੀ ਦੇ ਪਾਣੀ ਦੇ ਨਾਲ ਖੂਹ ਕਿਆਰੀਆਂ ਖੇਡਦੇ ਹੁੰਦੇ ਸੀ। ਹੁਣ ਕੀ ਹੈ, ਇਹਨੂੰ ਬਦਾਮਾਂ ਤੋਂ ਅਲਰਜੀ ਹੋ ਗਈ ਹੈ। ਜਿਹਨੂੰ ਬਦਾਮ ਖਾਣ ਨੂੰ ਨਹੀਂ ਲੱਭਣੇ, ਉਹਨੂੰ ਕਿੱਥੇ ਅਲਰਜੀ ਹੋਣੀ ਹੈ ਬਈ? ਉਹਨੂੰ ਖਵਾ ਕੇ ਵੇਖੋ ਅਲਰਜੀ ਹੁੰਦੀ ਹੈ। ਫਿਰ ਕੀ ਹੈ, ਸਿਰੇ ਦੀ ਗੱਲ ਕਿ ਕਣਕ ਤੋਂ ਅਲਰਜੀ ਹੋ ਜਾਂਦੀ ਹੈ। ਕਦੀ ਸੁਣੀ ਸੀ? ਕਿਉਂਕਿ ਇਸ ਤਰ੍ਹਾਂ ਹੈ ਕਿ ਆਪਾਂ ਨੂੰ ਅਲਰਜੀਆਂ ਤਾਂ ਹੋਣ ਲੱਗ ਪਈਆਂ ਨੇ, ਆਪਾਂ ਸੁੱਖ ਰਹਿਣੇ ਹੋ ਗਏ ਹਾਂ, ਆਪਾਂ ਏਅਰ ਕੰਡੀਸ਼ਨਾਂ ਵਿੱਚ ਰਹਿਣ ਲੱਗ ਪਏ ਹਾਂ ਅਤੇ ਆਪਾਂ ਮਿੱਟੀ ਤੋਂ ਦੂਰ ਹੋ ਗਏ ਹਾਂ। ਇਹ ਸਰੀਰ ਮਿੱਟੀ ਦਾ ਬਣਿਆ ਹੈ, ਧਿਆਨ ਨਾਲ ਸੁਣਿਓ, ਇਹ ਸਰੀਰ ਮਿੱਟੀ ਦਾ ਬਣਿਆ। ਆਪਾਂ ਆਪਣੇ ਬੱਚਿਆਂ ਨੂੰ ਮਿੱਟੀ ਤੋਂ ਬਹੁਤ ਬਚਾ ਕੇ ਰੱਖਦੇ ਹਾਂ, ਵੇਖਿਆ ਹਾਂ ਨਿਆਣੇ ਗੰਦੇ ਨਾ ਹੋ ਜਾਣ। ਉਹ ਤੇ ਬਣਿਆ ਹੀ ਮਿੱਟੀ ਦਾ, ਮਿੱਟੀ ਤੋਂ ਬਣਿਆ ਤੇ ਮਿੱਟੀ 'ਚ ਹੀ ਜਾ ਕੇ ਰਲਣਾ ਉਹਨੇ। ਮਿੱਟੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਇਸ ਤਰ੍ਹਾਂ ਦੀ ਦਵਾਈ ਹੈ ਕਿ ਜਿਹੜੀ ਦਾ ਲੇਪ ਕਰਨ ਨਾਲ ਹੀ ਬਹੁਤ ਰੋਗ ਠੀਕ ਹੋ ਜਾਂਦੇ ਨੇ। ਸੋ ਆਪਾਂ ਨੂੰ ਮਿੱਟੀ ਤੋਂ ਦੂਰ ਨਹੀਂ ਹੋਣਾ ਚਾਹੀਦਾ, ਬਹੁਤੇ ਸੁੱਖ ਰਹਿਣੇ ਨਹੀਂ ਹੋਣਾ ਚਾਹੀਦਾ। ਹੁੰਦਾ ਕੀ ਹੈ ਕਿ ਟੀਵੀ ਦੇ ਅੱਗੇ ਬੈਠ ਕੇ ਆਪਾਂ ਕਈ ਘੰਟੇ ਲਾ ਸਕਦੇ ਹਾਂ, ਕੰਪਿਊਟਰ 'ਤੇ, ਇੰਟਰਨੈਟ 'ਤੇ, ਮੋਬਾਈਲ ਫੋਨ 'ਤੇ ਕਈ ਘੰਟੇ ਗੱਪਾਂ ਮਾਰ ਸਕਦੇ ਹਾਂ, ਪਰ ਸਾਡੇ ਕੋਲ ਵਰਜਿਸ਼ ਕਰਨ ਵਾਸਤੇ ਸਮਾਂ ਨਹੀਂ ਹੈਗਾ। ਸੋਚਿਓ ਜੇ, ਸਾਡੇ ਕੋਲ ਸਮਾਂ ਨਹੀਂ ਹੈਗਾ, ਮੈਨੂੰ ਵਿਹਲ ਨਹੀਂ ਹੈਗਾ।
ਜਿੱਥੇ ਇਹ ਸਰੀਰ ਜਿਸ ਪਰਮਾਤਮਾ ਨੇ ਬਣਾਇਆ, ਉਹਨੇ ਇਹਨੂੰ ਅਰੋਗ ਰੱਖਣ ਦੇ ਵੀ ਕਈ ਰਸਤੇ ਬਣਾਏ ਨੇ। ਮੁੱਖ ਰੂਪ ਦੇ ਵਿੱਚ ਚਾਰ ਦੁਆਰੇ ਨੇ ਸਾਡੇ ਸਰੀਰ ਦੇ, ਜਿਨ੍ਹਾਂ ਵਿੱਚੋਂ ਦੀ ਸਾਡਾ ਸਰੀਰ ਮੈਲ ਬਾਹਰ ਕੱਢਦਾ। ਟੱਟੀ ਰਸਤੇ, ਪਿਸ਼ਾਬ ਰਸਤੇ, ਪਸੀਨਾ, ਚਮੜੀ ਥਾਣੀ ਪਸੀਨਾ ਆਉਂਦਾ ਤੇ ਸਵਾਸ ਰਸਤੇ, ਅਤੇ ਇਸਤਰੀਆਂ ਨੂੰ ਪੰਜਵਾਂ ਰਸਤਾ ਜਿਹੜੀ ਮਾਹਵਾਰੀ ਆਉਂਦੀ ਹੈ ਮਹੀਨੇ ਬਾਅਦ। ਇਹਨਾਂ ਪੰਜਾਂ ਰਸਤਿਆਂ ਵਿੱਚੋਂ ਕੋਈ ਵੀ ਰਸਤਾ ਰੁਕ ਜਾਵੇ ਤੇ ਮਨੁੱਖ ਰੋਗੀ ਹੋ ਜਾਂਦਾ। ਇਹਨਾਂ ਰਸਤਿਆਂ ਚੋਂ ਕੋਈ ਵੀ ਇੱਕ ਰਸਤਾ ਆਪਣਾ ਕੰਮ ਛੱਡ ਦੇਵੇ, ਕਿਸੇ ਕਾਰਨ ਸਫਾਈ ਨਾ ਹੋਵੇ, ਉਹ ਸਾਡੇ ਅੰਦਰ ਜੋ ਪਦਾਰਥ ਰੁਕੇਗਾ ਉਹਦੀ ਜ਼ਹਿਰ ਬਣ ਕੇ ਅਸੀਂ ਰੋਗੀ ਹੋ ਜਾਂਦੇ ਹਾਂ। ਇਸ ਲਈ ਆਪਾਂ ਨੂੰ ਲੋੜ ਹੈ ਕਿ ਆਪਾਂ ਇਹਨਾਂ ਸਾਰੇ ਦੁਆਰਿਆਂ ਨੂੰ ਸਹੀ ਰੂਪ ਵਿੱਚ ਚਾਲੂ ਰੱਖੀਏ, ਪਸੀਨਾ ਆਉਂਦਾ ਰਹੇ। ਜੇ ਸਦਾ ਏਅਰ ਕੰਡੀਸ਼ਨ 'ਚ ਬੈਠੇ ਰਵਾਂਗੇ ਤਾਂ ਕਿੱਥੋਂ ਆਏਗਾ? ਮਹੀਨਾ ਮਾਈਆਂ ਬੀਬੀਆਂ ਨੂੰ ਠੀਕ ਸਮੇਂ ਸਿਰ ਆਉਣਾ ਹੀ ਚਾਹੀਦਾ। ਇਸੇ ਹੀ ਤਰ੍ਹਾਂ ਟੱਟੀ ਪਿਸ਼ਾਬ ਖੁੱਲ੍ਹ ਕੇ ਆਉਣਾ ਚਾਹੀਦਾ। ਗਰਮੀਆਂ ਦੇ ਦਿਨਾਂ 'ਚ ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ। ਡਾਕਟਰ ਆਖੀ ਜਾਂਦੇ ਨੇ ਕਿ ਪਾਣੀ ਪੀਓ, ਉਹ ਪਾਣੀ ਬਹੁਤਾ ਪੀਆਂਗੇ ਢਿੱਡ 'ਚ ਅਫਾਰਾ ਹੋ ਜਾਏਗਾ, ਟੱਟੀਆਂ ਲੱਗ ਜਾਣਗੀਆਂ। ਪਾਣੀ ਪੀਤਿਆਂ ਨਿਰਾਪੁਰਾ ਬਹੁਤਾ ਪਿਸ਼ਾਬ ਨਹੀਂ ਆਏਗਾ। ਪਿਸ਼ਾਬ ਖੋਲ੍ਹ ਕੇ ਲਿਆਉਣ ਲਈ ਪੇਟ ਤੇ ਪੇਡੂ ਵਾਲਾ ਸਾਰਾ ਥਾਂ ਪੱਟਾਂ ਤੱਕ, ਇਸ ਸਾਰੇ ਥਾਂ ਨੂੰ, ਯਾਨੀ ਕਸ਼ਹਿਰੇ ਵਾਲਾ ਸਾਰਾ ਥਾਂ ਤੇ ਪੇਟ, ਇਸ ਥਾਂ ਤੇ ਠੰਡਾ ਕੱਪੜਾ ਗਿੱਲੇ ਪਾਣੀ, ਠੰਡੇ ਬਰਫ਼ ਵਾਲੇ ਪਾਣੀ ਦਾ ਰੱਖ ਕੇ ਵੇਖੋ 15-20 ਮਿੰਟ, ਦੋ ਵਾਰੀ ਦਿਨ 'ਚ ਰੱਖ ਕੇ ਵੇਖੋ ਕਿਵੇਂ ਪਿਸ਼ਾਬ ਖੁੱਲ੍ਹਦਾ, ਕਿਸੇ ਦਵਾਈ ਦੀ ਲੋੜ ਨਹੀਂ, ਕਰਕੇ ਵੇਖੋ। ਇਸੇ ਹੀ ਤਰ੍ਹਾਂ ਆਪਾਂ ਨੂੰ ਛੋਟਾ ਮੋਟਾ ਜ਼ਖਮ ਹੋ ਜਾਂਦਾ ਤੇ ਝੱਟ ਡਾਕਟਰ ਕੋਲ ਭੱਜ ਪੈਂਦੇ ਹਾਂ। ਉਹ ਅੱਗੋਂ ਦਾ ਟੀਕਾ ਲੱਗੇਗਾ ਟੈਟਨਸ ਦਾ। ਹੁਣ ਤੱਕ ਕਦੀ ਕਿਸੇ ਨੂੰ ਟੈਟਨਸ ਹੋਈ ਸੀ? ਠੀਕ ਹੈ, ਉਹ ਵੈਸੇ ਲਾਉਂਦੇ ਨੇ, ਚਲੋ ਚੰਗੀ ਗੱਲ ਹੈ, ਪਰ ਅੱਗੇ ਤੇ ਹੁੰਦਾ ਸੀ ਕਿ ਕਿਸੇ ਦੇ ਕਹੀ ਵਾਜੇ ਪੈਰ ਤੇ, ਤੇ ਉੱਥੇ ਖੇਤ 'ਚ ਹੀ ਲੋਕ ਉਹਦੇ ਉੱਤੇ ਪਿਸ਼ਾਬ ਕਰ ਦਿੰਦੇ ਸੀ ਤੇ ਮਿੱਟੀ ਲਾ ਦੇਣੀ, ਸਰ੍ਹੋਂ ਦਾ ਤੇਲ ਲਾਤਾ, ਉਹਦੇ ਨਾਲ ਹੀ ਠੀਕ। ਸੋ ਅੱਜ ਦੇ ਯੁੱਗ ਵਿੱਚ ਵੀ ਆਪਾਂ ਨੂੰ ਲੋੜ ਹੈ ਕਿ ਘਰੇਲੂ ਨੁਸਖੇ, ਦੇਸੀ ਸਾਦੀਆਂ ਜੜੀਆਂ ਬੂਟੀਆਂ ਵਰਤੀਏ ਤਾਂ ਕਿ ਆਪਾਂ ਬਹੁਤਾ ਡਾਕਟਰਾਂ 'ਤੇ ਨਿਰਭਰ ਨਾ ਹੋਈਏ। ਕਿਸੇ ਵੀ ਜ਼ਖਮ ਵਾਸਤੇ ਹਲਦੀ ਅੰਦਰ ਖਾਧਿਆਂ ਵੀ ਬਹੁਤ ਲਾਭ ਕਰਦੀ ਹੈ, ਗੁੱਝੀ ਸੱਟ ਨੂੰ ਵੀ ਲਾਭ ਕਰਦੀ ਹੈ, ਤੇ ਨਾਲੇ ਜੇ ਉਹਨੂੰ ਸਰ੍ਹੋਂ ਦੇ ਤੇਲ 'ਚ ਤੜਕੇ ਉਹਦਾ ਫੰਬਾ ਉੱਤੇ ਲਾਈਏ ਤੇ ਉਹ ਸਾਰੀਆਂ ਮਲਮਾਂ ਨਾਲੋਂ ਵੱਧ ਕੰਮ ਕਰਦਾ, ਕਿੰਨਾ ਰੇਸ਼ਾ ਪਿਆ ਹੋਵੇ ਝੱਟ ਸੁਕਾ ਦਿੰਦਾ। ਚੀਕ ਕਿਉਂ ਵੱਜਦੀ ਹੈ? ਕਿਉਂ ਵਾਰੀ ਵਾਰੀ ਛੇੜਦੇ ਹੋ? ਇਹੋ ਜਿਹੀਆਂ ਅਨੇਕ ਹੀ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਘਰੇਲੂ ਨੁਸਖੇ ਨੇ, ਜਿਨ੍ਹਾਂ ਕਰਕੇ ਆਪਾਂ ਆਪਣਾ ਜੀਵਨ ਸੁਖੀ ਚਲਾ ਸਕਦੇ ਹਾਂ।
ਇਹਦਾ ਇਹ ਮਤਲਬ ਨਹੀਂ ਕਿ ਜੋ ਡਾਕਟਰੀ ਇਲਾਜ ਹੈ, ਆਯੁਰਵੇਦ ਦਾ, ਐਲੋਪੈਥੀ, ਹੋਮੋਪੈਥੀ, ਉਹ ਗਲਤ ਨੇ। ਉਹ ਆਪਣੀ ਆਪਣੀ ਥਾਂ ਬਹੁਤ ਵਧੀਆ ਨੇ, ਉਹਨਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੋ ਸਕਦਾ, ਉਹਦੀ ਲੋੜ ਹੈ। ਪਰ ਮੁੱਢਲੇ ਥਾਂ 'ਤੇ ਛੋਟੇ-ਮੋਟੇ ਕੰਮਾਂ ਲਈ ਐਵੇਂ ਭੱਜੇ ਜਾਣਾ ਠੀਕ ਨਹੀਂ। ਅਤੇ ਜਿਹੜੇ ਮੇਰੇ ਕੋਲ ਆਉਂਦੇ ਨੇ ਕਈ ਸਰੀਰ, ਉਹਨਾਂ 'ਚੋਂ ਕਈਆਂ ਦਾ ਭਾਰ ਬਹੁਤ ਜ਼ਿਆਦਾ ਹੁੰਦਾ, ਮੋਟੇ ਹੁੰਦੇ ਨੇ। ਉਹਨਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਕਿਸੇ ਵੀ ਮੋਟਾਪੇ ਵਾਲੇ ਨੂੰ ਕੋਈ ਦਵਾਈ ਫਟਾਫਟ ਅਸਰ ਨਹੀਂ ਕਰੇਗੀ। ਮੇਰੇ ਕੋਲ ਆਉਣ ਤੋਂ ਪਹਿਲਾਂ ਭਾਰ ਘਟਾ ਕੇ ਆਇਆ ਕਰੋ। ਮੇਰੇ ਕੋਲ ਜਿਹੜੇ ਸਰੀਰ ਆਉਂਦੇ ਨੇ, ਜੇ ਮੈਂ ਆਖਾਂ, ਉਹ ਨਹੀਂ ਜੀ ਮੈਂ ਤਾਂ ਦੋ ਹੀ ਪ੍ਰਸ਼ਾਦੇ ਛਕਦਾ। ਇਹ ਆਪਣਾ ਆਪਣਾ ਸਰੀਰ ਦਾ ਹਿਸਾਬ ਹੈ, ਕਿਸੇ ਨੂੰ ਦੋ ਪ੍ਰਸ਼ਾਦੇ ਵੀ ਵਾਧੂ ਨੇ ਅਤੇ ਕਿਸੇ ਨੂੰ 6 ਵੀ ਘੱਟ ਨੇ। ਲੋੜ ਇਸ ਗੱਲ ਦੀ ਹੈ ਸਰੀਰ ਰਿਸ਼ਟ ਪੁਸ਼ਟ ਰਵੇ, ਪਤਲਾ ਵੀ ਨਾ ਹੋਵੇ ਅਤੇ ਬਹੁਤਾ ਮੋਟਾ ਵੀ ਨਾ ਹੋਵੇ। ਸਵਾਮੀ ਰਾਮਦੇਵ ਜੀ ਨੇ ਬਹੁਤ ਵਧੀਆ ਕੰਮ ਕੀਤਾ, ਪਰਉਪਕਾਰ ਕੀਤਾ ਹੈ ਸਾਡੇ ਲੋਕਾਂ 'ਤੇ, ਜਿਹੜਾ ਉਹਨਾਂ ਨੇ ਯੋਗ ਆਸਨ ਸਿਖਾਏ ਨੇ। ਉਹਦੇ ਅਨੁਸਾਰ ਯੋਗ ਆਸਨ ਕਰੋ, ਪ੍ਰਾਣਾਯਾਮ ਕਰੋ, ਕਿਉਂਕਿ ਇੱਕ ਜ਼ਹਿਰ ਨੂੰ ਬਾਹਰ ਕੱਢਣ ਦਾ ਇੱਕ ਰਸਤਾ ਸਾਡੇ ਸਵਾਸ ਦਾ ਹੈ। ਉਹਦੇ ਲਈ ਪ੍ਰਾਣਾਯਾਮ ਕਰਨਾ ਬਹੁਤ ਹੀ ਲਾਭਦਾਇਕ ਹੈ। ਹੋਰ ਵੀ ਬਿਮਾਰੀਆਂ ਨੂੰ ਲਾਭ ਕਰਦਾ, ਪਰ ਸਵਾਸ ਕਿਰਿਆ ਜਿਹੜੀਆਂ ਛਾਤੀ ਦੇ ਰੋਗ ਨੇ ਉਹਦੇ ਨਾਲ ਬਹੁਤ ਲਾਭ ਹੁੰਦਾ। ਸੋ ਇਸੇ ਹੀ ਤਰ੍ਹਾਂ ਘਰੇਲੂ ਨੁਸਖੇ ਵਰਤ ਕੇ, ਆਪਣੀ ਖੁਰਾਕ ਸਾਦੀ ਕਰਕੇ, ਵਜ਼ਨ ਨੂੰ ਸਹੀ ਰੱਖ ਕੇ ਆਪਣਾ ਜੀਵਨ ਨਿਰਵਾਹ ਕਰੀਏ ਤੇ ਸਾਨੂੰ ਬਹੁਤੇ ਰੋਗ ਨਹੀਂ ਆ ਸਕਦੇ। ਜਿਹੜੇ ਮੈਂ ਦੱਸੇ ਨੇ 4 ਦੁਆਰੇ ਪੁਰਸ਼ਾਂ ਦੇ ਤੇ 5 ਦੁਆਰੇ ਇਸਤਰੀਆਂ ਦੇ, ਜੇ ਇਹ ਮੈਲ ਸਾਫ਼ ਹੁੰਦੀ ਰਵੇ ਫਟਾਫਟ ਮਨੁੱਖ ਰੋਗੀ ਨਹੀਂ ਹੁੰਦਾ। ਔਰ ਆਯੁਰਵੇਦ ਦੇ ਵਿੱਚ ਲਿਖਿਆ ਹੈ ਕਿ ਮਨੁੱਖ ਵਰਜਿਸ਼ ਕਰੇ ਅਤੇ ਥੰਦੀ ਖੁਰਾਕ ਖਾਵੇ। ਧਿਆਨ ਨਾਲ ਸੁਣਿਓ, ਥੰਦੀ ਖੁਰਾਕ ਘਿਓ ਖਾਵੇ ਤੇ ਵਰਜਿਸ਼ ਕਰੇ, ਉਹਨੂੰ ਛੇਤੀ ਛੇਤੀ ਰੋਗ ਨਹੀਂ ਲੱਗਦਾ। ਅੱਜ ਕੱਲ੍ਹ ਡਾਕਟਰਾਂ ਦੇ ਨੇ ਹਾਂ ਥੰਧਿਆਈ ਨਹੀਂ ਖਾਣੀ, ਥੰਧਿਆਈ ਨਹੀਂ ਖਾਣੀ ਤੇ ਸਰੀਰ ਕਿਵੇਂ ਚੱਲਣਾ? ਨਹੀਂ, ਥੰਧਿਆਈ ਜ਼ਰੂਰ ਖਾਣੀ ਹੈ ਪਰ ਥੋੜ੍ਹੀ ਖਾਣੀ। ਥੰਧਿਆਈ ਜ਼ਰੂਰ ਖਾਣੀ ਹੈ ਪਰ ਥੋੜ੍ਹੀ ਖਾਣੀ ਹੈ, ਤੇ ਉਹ ਵੀ ਤਲੀ ਨਹੀਂ ਖਾਣੀ। ਕਿਉਂਕਿ ਗਊ ਦਾ ਘਿਓ ਆਪਣੇ ਆਪ 'ਚ ਹੀ ਇੱਕ ਬਹੁਤ ਵੱਡੀ ਔਸ਼ਧੀ ਹੈ, ਬਹੁਤ ਵੱਡੀ ਔਸ਼ਧੀ ਹੈ। ਸਾਦਾ ਘਿਓ ਬਿਨਾਂ ਕਿਸੇ ਚੀਜ਼ ਤੋਂ ਇੱਕ ਚਮਚਾ ਅੱਧਾ ਚਮਚਾ ਜੇ ਲਿਆ ਜਾਵੇ ਤਾਂ ਬੜਿਆਂ ਰੋਗਾਂ ਨੂੰ ਦੂਰ ਕਰਦਾ। ਇੱਥੋਂ ਤੱਕ ਕਿ ਮੰਦ ਅਗਨੀ ਨੂੰ ਯਾਨੀ ਭੁੱਖ ਘਟੀ ਨੂੰ ਵੀ ਘਿਓ ਵਧਾ ਦਿੰਦਾ। ਸੋ ਇਹੋ ਜਿਹੀਆਂ ਚੀਜ਼ਾਂ ਆਪਣੇ ਦੇਸ਼ ਦੀਆਂ ਆਪਣੀਆਂ ਘਰੇਲੂ ਚੀਜ਼ਾਂ ਵਰਤਣ ਦੀ ਲੋੜ ਹੈ। ਜੇ ਇਹ ਵਰਤੋਗੇ ਜੀਵਨ ਸੁਖੀ ਚੱਲੇਗਾ ਤੇ ਮੇਰੇ ਕੋਲ ਇਸ ਕੰਮ ਲਈ ਵਾਰੀ-ਵਾਰੀ ਤੁਹਾਨੂੰ ਆਉਣ ਦੀ ਲੋੜ ਨਹੀਂ।